ਆ ਮਿੱਠੂ ਆ?
ਹਾਂ।
ਉਹ ਬਿੱਟੂ?
ਹਾਂ।
ਓਹੋ।
ਪੱਪੂ।
ਅੱਛਾ, ਇਹ ਬੋਲਣ ਵਾਲੇ ਆ ਨਾ।
ਹਾਂ।
ਦੰਦੀ ਵੱਢ ਦੇਣੀ ਉਹਨੇ ਹੱਥ ਤੇ। ਆਹ ਦੇਖੋ ਦੇਖੋ, ਪੂਰੀ ਕੋਸ਼ਿਸ਼ ਕਰਦਾ ਦੰਦੀ ਵੱਢਣ ਦੀ। ਆਹ ਦੇਖੋ, ਉਹਦੇ ਅੱਖ ਕਿੱਦਾਂ ਦੀ ਆ, ਉਹਦੀ ਵੀ ਇਦਾਂ ਦੀ ਆ ਨਾ। ਉਹ ਅਕਲ ਸੁੱਕਾ ਹੀ ਖਲਾਈ ਜਾਂਦਾ ਇਹਨੂੰ। ਆਹ ਖਲਾ, ਉਹ ਉੱਤੇ ਆਈ। ਦੁੱਧ ਦੇਖੋ ਕਿਹ ਚ ਪਿਲਾਉਂਦਾ। ਆਹ
ਅਰਮਾਨ, ਆਪਣੀ ਬੋਤਲ। ਇਹ ਦੀਪੂ ਦੀ, ਇਹ ਦੀਪੂ ਦੀ ਬੋਤਲ ਆ, ਦੀਪੂ ਦੀ।
ਆਪਣੀ ਬੋਤਲ 'ਚ ਦੁੱਧ ਪਿਲਾਉਣ ਲੱਗਾ। ਆਹ ਚੈੱਕ ਕਰੋ, ਉਹ ਇਹਨਾਂ ਨੇ ਉੱਡ ਜਾਣਾ, ਬੰਦ ਕਰਕੇ ਰੱਖ। ਆਹ ਦੇਖੋ ਯਾਰ, ਆਹ ਦੇਖੋ, ਆਹ ਕਾਲਾ ਕਬੂਤਰ ਬੈਠਾ। ਆਹ ਦੇਖੋ, ਆ ਤਿਆਰੀ ਤਾਂ ਨਹੀਂ ਹੈਗੀ ਉੱਡਣ ਦੀ।
KALA CHEENE ਇਹ।
ਸੋ ਆ ਅੰਦਰ ਆ ਬੈਠੇ। ਹਾਂਜੀ guys, welcome back to the YouTube channel. ਕਿੱਦਾਂ ਸਾਰੇ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਗਾਇਸ। ਅੱਜ ਆਪਾਂ ਆਏ ਆ ਜੀ, ਤੁਹਾਨੂੰ ਕੋਈ ਅਲੱਗ ਅਲੱਗ ਦੱਸਦਾ ਹੋਣਾ। ਅੱਜ ਮੈਂ ਆਇਆ ਜੀ ਆਪਣੇ ਮਾਮੇ ਕੇ। ਸੋ ਛੁੱਟੀਆਂ ਸੀਗੀਆਂ, ਮੈਂ ਕਿਹਾ ਚੱਲ ਜਾ ਆਉਂਦੇ ਦੋ ਕੁ ਦਿਨ। ਤੇ ਅੱਜ ਮੈਂ ਆਇਆ ਇੱਥੇ ਮਾਮੇ ਕੇ। ਸੋ ਅੱਜ ਦਾ ਤੁਹਾਨੂੰ ਬਲੌਗ ਦਿਖਾਵਾਂਗੇ, ਕੁਛ ਐਂਟਰਟੇਨਮੈਂਟ ਜਿਹਾ ਦਿਖਾਵਾਂਗੇ, ਅਲੱਗ ਜਿਹੀਆਂ ਚੀਜ਼ਾਂ ਦਿਖਾਵਾਂਗੇ। ਸੋ ਬਣੇ ਰਹੋ ਬਲੌਗ ਦੇ ਵਿੱਚ, ਲਾਸਟ ਤੱਕ ਜ਼ਰੂਰ ਦੇਖਿਓ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਸੋ ਚਲੋ ਆਪਾਂ ਬਲੌਗ ਨੂੰ ਸਟਾਰਟ ਕਰਦੇ ਹਾਂ। ਠੀਕ ਹੈ, ਅੱਜ ਤਾਂ ਘੁੰਮ ਵੀ ਜਾਂਦੀ ਹੈ।
ਹੂੰ।
ਆ ਇੱਧਰੋਂ ਆ ਜਿਹੜਾ ਨਾ, ਇਹਨੂੰ ਦੱਬ ਕੇ ਆਪਾਂ ਆਹ ਦੇਖੋ, ਆ ਜਦੋਂ ਇਹਨੂੰ ਇੱਦਾਂ ਮਾਰਦੇ, ਜਿੱਦਾਂ ਮਰਜ਼ੀ ਕਰੋ ਇਹਨੂੰ। ਆ ਹੋਰ ਨਹੀਂ ਥੱਲੇ ਆਉਂਦੀ। ਲਓ ਜੀ, ਜਿੰਨੀ ਮਰਜ਼ੀ ਉੱਚੀ ਕਰ ਲਓ। ਸੋ ਬਸ ਤੁਹਾਨੂੰ ਅੱਜ ਦਾ ਵਲੌਗ ਐਨ ਘੈਂਟ ਘੈਂਟ ਜਿਹਾ ਦਿਖਾਵਾਂਗੇ, ਇਹਦੇ ਵਿੱਚ ਤੁਹਾਨੂੰ ਕਬੂਤਰ ਦਿਖਾਵਾਂਗੇ। ਸੋ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਿਓ। ਮੁੰਡਾ ਤੋਤੇ ਚੱਕੀ ਫਿਰਦਾ ਕਹਿੰਦੇ। ਹਾਂ, ਕੀ ਐ ਕੀ ਇਹ? ਓਏ ਓਏ ਤੋਤੇ, ਓਏ ਇਹਨਾਂ ਦਾ ਨਾਂ ਕੀ ਕੀ ਆ ਓਏ?
ਮਿੱਠੂ ਬਿੱਟੂ ਬਾਪੂ।
ਹੈਂ?
ਮਿੱਠੂ।
ਹਾਂ, ਕਿਹੜਾ ਮਿੱਠੂ?
ਆ ਮਿੱਠੂ, ਆ ਮਿੱਠੂ, ਆ ਬਿੱਟੂ, ਆ ਪੱਪੂ।
ਨਾਂ ਹੀ ਬੜੇ ਘੈਂਟ ਘੈਂਟ ਯਾਰ ਰੱਖੇ ਹੋ ਤੁਸੀਂ। ਅੱਛਾ, ਮਿੱਟੂ ਕਿਹੜਾ ਆ? ਮਿੱਠੂ ਆ?
ਹਾਂ।
ਉਹ ਬਿੱਟੂ?
ਹਾਂ।
ਓਹੋ।
ਪੱਪੂ।
ਅੱਛਾ, ਇਹ ਬੋਲਣ ਵਾਲੇ ਆ ਨਾ।
ਹਾਂ, ਆ ਮਿੱਠੂ ਬੋਲਦਾ।
ਕਿਹੜਾ?
ਮਿੱਠੂ।
ਬੁਲਾ ਤਾਂ ਮਾੜਾ ਜਿਹਾ ਇਹਨੂੰ।
ਮਿੱਠੂ ਮਿੱਠੂ। ਹੁਣ ਨਹੀਂ ਬੋਲਣਾ।
ਆਏ ਓਏ, ਆਹ ਦੇਖੋ, ਚੈੱਕ ਕਰੋ
ਇਹ ਅੱਖਾਂ ਵੀ ਏਦਾਂ ਵੱਡੀਆਂ ਛੋਟੀਆਂ ਕਰਦੀ।
ਤੋਤਾ ਮਿੱਠੂ। ਸੋ ਇੱਕ ਆ ਪੱਪੂ ਤੇ ਆ ਬਿੱਟੂ ਕਿੱਥੇ?
ਹਾਂ, ਦੇਖੀ।
ਉਹ ਬਿੱਟੂ ਕਿੱਥੇ ਗਿਆ? ਉਹ ਪਿੱਛੇ ਚਲ ਗਿਆ। ਉਹਦੇ ਆ ਬਿੱਟੂ ਆ, ਜਿਹਦੇ ਕਾਲ ਆਹ ਲਾਲ ਜਿਹੇ ਦਾ ਅੱਗੇ ਵਾਲਾ, ਜਿਹਦੇ ਲਾਲ ਜਿਹਾ ਗਲ 'ਚ ਆ ਰੰਗ, ਉਹ ਆ ਬਿੱਟੂ।
ਇਹਨਾਂ ਨੇ ਰੱਖਿਆ ਭਰਾਵਾ। ਮੈਂ ਅੱਜ ਆਇਆ ਆਪਣੇ ਮਾਮੇ ਕੇ। ਸੋ ਆ ਮੇਰੇ ਮਾਮੇ ਦਾ ਮੁੰਡਾ। ਕਿੱਦਾਂ ਦੱਸ ਦੇ ਹਾਲ ਚਾਲ, ਦੱਸ ਦੇ ਸਾਰਿਆਂ ਨੂੰ।
ਵਧੀਆ।
ਵਧੀਆ। ਕਿੰਨੇ ਚਿਰਾਂ ਬਾਅਦ ਆਇਆ ਵਲੌਗ ਦੇ ਵਿੱਚ?
ਸਾਲ ਕੁ ਬਾਅਦ।
ਸਾਲ ਬਾਅਦ ਤਾਂ ਮੈਂ ਹੀ ਆਇਆ ਇੱਥੇ। ਹੋਰ ਕਿੱਦਾਂ ਦਾ?
ਵਧੀਆ।
ਉਹ ਲੜ ਪਿਆ, ਉਹ ਲੜ ਪਿਆ, ਉਹ ਦੇਖ ਲੈ। ਹੋਰ ਫਿਰ ਕੀ ਹਾਲ ਚਾਲ?
ਵਧੀਆ।
ਬਾ ਵਧੀਆ। ਆ ਇਹਨੂੰ ਪਾਉਣ ਨੂੰ ਕੀ ਦਿੱਤਾ ਹੈ?
ਇਹ ਬਹੁਤ ਕੁਛ ਖਾਂਦੀ ਆ।
ਹੁਣ ਇਹਨਾਂ ਨੇ ਬੋਲਣੋਂ ਨਹੀਂ ਹਟਣਾ। ਆ
ਆਹ ਨੀ ਕੁਛ ਕਹਿੰਦਾ।
ਦੰਦੀ ਵੱਢ ਦੇਣੀ ਉਹਨੇ ਹੱਥ ਤੇ। ਆਹ ਦੇਖੋ ਦੇਖੋ, ਪੂਰੀ ਕੋਸ਼ਿਸ਼ ਕਰਦਾ ਦੰਦੀ ਵੱਢਣ ਦੀ। ਆ ਨਿਸ਼ਾਨੀ ਕਾਹਦੀ ਸੀ ਇਹਨਾਂ ਦੀ?
ਜਿਹੜੇ ਬੋਲਣ ਵਾਲੇ ਹੁੰਦੇ ਉਹਨਾਂ ਦੇ ਪਰਾਂ ਤੇ ਰੰਗ ਲੱਗਾ ਹੁੰਦਾ।
ਆਹਾ।
ਕੁਦਰਤ ਵੱਲੋਂ ਹੀ।
ਆਹ ਜ਼ਿਆਦੇ ਬੋਲਦਾ। ਇਹਨਾਂ ਦੀਆਂ ਅੱਖਾਂ ਦੇਖੋ ਕਿੱਦਾਂ ਦੀਆਂ ਨਾ। ਉਹ 2 ਮਿੰਟ, ਇਹ ਓਏ ਉਹਦੇ ਅੱਖ ਦੇਖੋ,
ਆਹ ਦਿਖਾ ਇੱਧਰ।
ਉਹਦੇ ਅੱਖ ਕਿੱਦਾਂ ਦੀ ਆ। ਉਹਦੀ ਵੀ ਇੱਦਾਂ ਦੀ ਆ ਨਾ ਉਹ।
ਇਹਨਾਂ ਜਿਹੜੀਆਂ ਕਾਰਨੀਆਂ ਨਹੀਂ ਆ, ਉਹ ਵੱਡੀਆਂ ਛੋਟੀਆਂ ਹੁੰਦੀਆਂ।
ਅੱਛਾ।
ਇਹਨੂੰ ਇੱਕ ਵਾਰੀ
ਆਹ ਕੀ ਕਰਦਾ?
ਇਹਨੇ ਮੂੰਹ 'ਚ ਇੱਕ ਵਾਰੀ ਲਿਫਾਫਾ ਫਸਾ ਲਿਆ ਸੀ।
ਕਿਹਨੇ?
ਇਹਨੇ।
ਇਹੀ ਆ ਨਾ ਸਭ ਤੋਂ ਵੱਡਾ। ਸਾਲ ਹੋ ਗਿਆ ਨਾ ਰੱਖਿਆ ਨੂੰ।
ਜ਼ਿਆਦਾ ਹੀ ਹੋ ਗਿਆ।
ਨਾ ਸਾਲ ਤਾਂ ਮੈਨੂੰ ਹੀ ਹੋ ਗਿਆ। ਉਹਦੇ ਬਾਹਰ ਨਿਕਲਣ ਨੂੰ ਫਿਰਦਾ।
ਆ ਚੱਲੂਗਾ।
ਰੱਖ ਦੇ ਹੁਣ ਇਹਨੂੰ। ਯਾਰ ਮਿੱਠੂ ਦਾ ਤੁਸੀਂ ਦੇਖ ਲਿਆ ਨਾ, ਹੁਣ ਤੁਹਾਨੂੰ ਦਿਖਾਉਂਦੇ ਆ ਜੀ ਇੱਕ ਬੱਕਰੀ ਰੱਖੀ ਆ ਉਧਰ, ਹਜੇ ਛੋਟੀ 15 ਕੁ ਦਿਨਾਂ ਦੀ ਆ। ਸੋ ਉਹ ਦਿਖਾਉਂਦੇ ਆ। ਇਹਨਾਂ ਨੇ ਉਹ ਰੱਖੀ ਆ, ਇਹ ਥੋੜ੍ਹੇ ਦਿਨ ਹੀ ਹੋਏ, 2-4 ਦਿਨ ਹੀ ਹੋਏ ਲਿਆਂਦੀ ਨੂੰ। ਸੋ ਉਹ ਜਾ ਕੇ ਦਿਖਾਉਂਦਾ, ਉਹ ਵੀ ਹਜੇ ਮੈਂ ਦੇਖੀ ਨਹੀਂ ਹੈਗੀ, ਜਾ ਕੇ ਦੇਖਦੇ ਆ। ਬੱਕਰੀ ਇੱਕੋ ਬੱਕਰੀ ਵੀ ਰੱਖੀ ਆ।
ਆ ਜਾ।
ਕਿੰਨੇ ਚਿਰ ਦੀ ਆ ਦੀਪੂ?
15 20 ਕੁ ਦਿਨਾਂ ਦੀ ਹੋ ਗਈ।
15 ਦਿਨਾਂ ਦੀ। 15 ਦਿਨ।
ਬੱਕਰੀ ਰੱਖੀ ਆ।
ਆ ਬਾਹਰ ਚੱਲ ਜਾਣਾ ਇਹਨੇ।
ਏ ਪਿੱਟੋ ਆ ਇੱਧਰ ਆ।
ਏ
ਰਿਆਨ ਬੱਕਰੀ
ਰਿਹਾਨ
ਆ ਨਾਂ ਕੀ ਰੱਖਿਆ ਇਹਦਾ?
ਲਾਡੋ।
ਲਾਡੋ। ਨਾਂ ਦੇਖੋ ਓਏ
ਲਾਡੋ ਪੁੱਛੇ
ਲਾਡੋ ਪੁੱਛੇ।
ਲਾਡੋ।
ਮੰਨੇ ਕਿਉਂ ਤੇਰਾ ਰੰਗ ਕਾਲਾ।
ਰਿਹਾਨ
ਪਾਉਣ ਨੂੰ ਇਹਨੂੰ ਕੀ? ਆਹਾ
ਓਏ ਇੱਧਰ ਆ। ਆ ਲੈ।
ਅਕਲ ਸੁੱਕਾ ਹੀ ਖਲਾਈ ਜਾਂਦਾ ਇਹਨੂੰ। ਆਹ ਖਲਾ ਉਹ ਉੱਤੇ ਆਈ।
ਆ ਇੱਧਰ।
ਨੱਪ ਲਈਏ, ਨੱਪ ਲਈਏ ਧੌਣ ਤੋਂ, ਓਏ ਮਰ ਜਾਣਾ ਉਹਨੇ, ਕੁੱਟਣਾ ਨਹੀਂ ਆ।
ਕੱਖ ਨਹੀਂ ਕਹਿੰਦੀ। ਇੱਧਰ ਇੱਧਰ ਆ। ਹਾਂ ਓਏ ਓਏ, ਉਹ 2 ਮਿੰਟ ਉੱਪਰ ਬਹਿ ਜਾ।
ਆ ਦੇਖੋ ਧੱਕੇ ਨਾਲ ਖਲਾਉਣ ਲੱਗਿਆ, ਕੋਈ ਧੱਕਾ ਹੁੰਦਾ।
ਚੁੱਕ ਲਾ, ਚੁੱਕ ਲਾ।
ਆਹ ਬੋਤਲ ਫੜਾ ਤਾ।
ਹੁਣ ਮੇਰੇ ਵੱਲ ਨੂੰ ਨਾ ਹੋ ਜੀ।
ਦੇਖੀ ਲੱਗੀ ਵੀ ਆ ਇੱਧਰ ਮੇਰਾ ਵਾ।
ਕੱਢ ਦੁੱਧ, ਦੇਖੋ ਵਿੱਚ ਬੁਲਾਉਂਦਾ। ਆਹ
ਅਰਮਾਨ, ਆਪਣੀ ਬੋਤਲ। ਇਹ ਦੀਪੂ ਦੀ, ਇਹ ਦੀਪੂ ਦੀ ਬੋਤਲ ਆ, ਦੀਪੂ ਦੀ।
ਆਪਣੀ ਬੋਤਲ 'ਚ ਦੁੱਧ ਪਿਲਾਉਣ ਲੱਗਾ ਹੁਣ।
ਆਓ।
ਜਿਸ ਦੇ ਨਾਲ ਦੀਪੂ ਦੇ ਦੰਦ ਉੱਚੇ ਹੋਏ।
ਉਹ ਭਰਾਵਾ ਮਗਰ ਨੂੰ ਰਹਿ।
ਇਹ ਬੱਕਰੀ ਤਾਂ ਪੈਂਦੀ।
ਇੱਧਰ ਚੇਤਾ ਖੜਾ, ਚੇਤਾ ਕਦੇ ਆਇਆ ਸੀ ਮੈਂ। ਸੋ ਆ ਚੈੱਕ ਕਰੋ,
ਮੈਂ ਵੀ ਤੈਨੂੰ ਯਾਦ ਕਰਦੀ ਆ।
ਦੂਜੀ ਤਰ੍ਹਾਂ ਬਣਾ। ਏ ਉਹ ਕਿੱਦਾਂ ਦੀ ਆ
ਫੜ ਲਾ ਮੁੰਡੇ ਦਾ ਮੂੰਹ ਪੱਟ, ਹੱਥ ਉਹ ਪੈਰ ਨਾ ਮਾਰ ਮੂੰਹ।
ਉਹ? ਐਨ ਇਹਦੇ ਵਿੱਚ ਤਾਂ ਕੁਛ ਹੈ ਹੀ ਨਹੀਂ ਓਏ, ਪਤਲੀ ਹੀ ਬੜੀ ਆ।
ਉੱਤੇ ਨੂੰ ਚੱਕ ਫਿਰ।
ਚੱਕ ਕੇ ਦਿਖਾ ਦੇਣਾ ਵੀ।
ਆ ਮੈਂ ਨਹੀਂ ਚੱਕਣੀ,
ਮੈਂ
ਮੈਂ ਜਾ ਕੇ ਦਿਖਾਉਂਦਾ।
ਚੱਲ ਚੱਕ।
ਦੇਖੋ ਬਈ, ਚੈੱਕ ਕਰੋ ਕਿੱਦਾਂ ਕੰਮ ਆ।
ਇੱਧਰ ਨੂੰ ਦੇਖ ਅਰਮਾਨ, ਫੋਟੋ ਲਈ।
320 ਫੁੱਟ ਦੀ ਆ। ਅਰਮਾਨ, ਥੱਲੇ ਰੱਖੀ ਓਏ।
ਚਲੋ ਯਾਰ ਚੱਲੀਏ, ਬਹੁਤ ਖੇਡ ਲਿਆ ਇਹਨਾਂ।
ਰਿਹਾਨ ਚੱਕ ਕੇ ਦਿਖਾਉਣਾ ਤੁਹਾਨੂੰ।
ਨਾ ਜ਼ਿਆਦਾ
ਨਵੀ, ਫੋਟੋ ਖਿੱਚ।
ਆਹ ਦੇਖੋ ਸਾਡਾ ਰਿਹਾਨ ਨਾਲ।
ਚਲੋ ਚੱਲੀਏ ਯਾਰ। ਇਹਦਾ ਦੂਜਾ ਰਹਿਣ ਸਹਿਣ ਵਾਲਾ ਸਮਾਨ ਆ ਘਰ,
ਯਾਰ
ਹਾਂ।
ਰਹਿਣ ਸਹਿਣ ਵਾਲਾ ਘਰ ਇਹਦਾ ਆ, ਦੇਖੋ।
ਪਰਨਾਲੀ ਤੇ ਮੂਤੀ। ਉਹ ਵੀ ਕਹਿੰਦਾ ਉਹਨੇ, ਕਹਿੰਦਾ ਮੈਨੂੰ ਪਤਾ ਨਹੀਂ ਕਿਹੜੇ ਜ਼ੂ ਜਿਹੀ ਚ ਲੈ ਆਏ ਆ।
ਆਹੋ।
ਬਾਹਰ ਨਾ ਕੱਢ, ਭੱਜ ਜਾਣਾ।
ਸੋ ਗਾਇਸ ਆਹ ਦੇਖੋ, ਇੱਕ ਆਹ ਵਾਲਾ ਖੁੱਡਾ ਆ ਕਬੂਤਰਾਂ ਦਾ। ਸੋ ਇੱਕ ਆਹ ਐਡਾ ਵੱਡਾ ਸਾਰਾ ਖੁੱਡਾ। ਸੋ ਆਹ ਦੇਖਦੇ ਆ ਇਹਦੇ ਵਿੱਚ ਖੋਲੀ ਮਾੜਾ ਜਿਹਾ ਓਏ, ਮੈਨੂੰ ਤਾਂ ਡਰ ਜਿਹਾ ਲੈਂਦਾ, ਡਰ ਜਿਹਾ ਲੱਗਦਾ ਕਬੂਤਰਾਂ ਦਾ। ਆ ਚੱਲ ਬਾਹਰ ਨਾ ਕੱਢੀ, ਬਸ ਉਦਾਂ ਹੀ ਠੀਕ ਆ। ਆਹ ਚੈੱਕ ਕਰੋ, ਉਹ ਇਹਨਾਂ ਨੇ ਉੱਡ ਜਾਣਾ, ਬੰਦ ਕਰਕੇ ਰੱਖ। ਆਹ ਦੇਖੋ ਯਾਰ, ਧਿਆਨ ਨਾਲ ਬਾਹਰ ਨੂੰ ਨਾ ਆ ਜਾਵੇ।
ਸਾਲਾ ਮੈਂ ਤਾਂ ਫੜ ਆਉਣਾ, ਮੈਂ ਜਿੰਦਾ ਮਾਰਨਾ।
ਆ ਚੈੱਕ ਕਰੋ ਯਾਰ, ਆਹ ਦੇਖੋ, ਆ ਕਾਲਾ ਕਬੂਤਰ ਬੈਠਾ। ਆਹ ਦੇਖੋ, ਆ ਪਰਾਂ ਕਰ, ਮੈਂ ਫੜਿਆ।
KALA CHEENE ਇਹ।
ਆਹ ਦੇਖੋ ਕਾਲਾ ਕਬੂਤਰ, ਤਿਆਰੀ ਤਾਂ ਨਹੀਂ ਹੈਗੀ ਉੱਡਣ ਦੀ। ਸੋ ਆ ਅੰਦਰ ਆ ਬੈਠੇ। ਉਹ ਇਹਨਾਂ ਦਾ ਖੁੱਡਾ ਕਿੰਨਾ ਗੰਦਾ ਯਾਰ। ਹੋਰ ਹੈਗੇ।
ਮਾਮਾ ਵਿੱਚ ਫੋਲੋ ਫੋਲੋ ਫੋਲੋ।
ਆਹ ਦੇਖੋ, ਤਿੰਨ ਖੁੱਡੇ ਬਣਾਏ ਆ, ਇੱਕ ਆ ਛੋਟਾ ਜਿਹਾ ਆ।
ਇੱਥੇ ਸਾਰੇ ਪਹਿਲਾਂ ਹੁੰਦੇ ਸੀ।
ਕਰਦੇ ਬੰਦ ਇਹਨੂੰ। ਤੂੰ ਤੇਰੇ ਨਿਆਣਿਆਂ ਵਾਲੇ ਕੰਮਾਂ ਹੀ ਨਹੀਂ ਜਾਣੇ, ਮੈਂ ਤਾਂ ਤੈਨੂੰ ਮੈਂ ਦੱਸੀ ਜਾਂਦਾ, ਤੈਂ ਕੁੱਟ ਖਾ ਲੈਣੀ ਆ।
ਤੇਰੇ ਮੰਗਣ ਵਾਲੇ।
ਆਹ ਦੇਖੋ ਯਾਰ ਕੀ ਕਰੀ ਜਾਂਦੇ ਆ।
ਓਏ ਓਏ ਓਏ, ਇਦਾਂ ਨਾ ਕਰ, ਝੂਟੇ ਦੇ ਨੂੰ ਭੱਜੇ।
ਲੈ ਲੈ ਤਾਂ ਹਟਦੇ ਹੀ ਨਹੀਂ ਯਾਰ, ਇਹਨਾਂ ਨੂੰ ਜਿੰਨਾ ਮਰਜ਼ੀ ਕਹ ਲੋ। ਸੋ ਇੱਕ ਆਹ ਛਤਰੀ ਆ ਕਬੂਤਰਾਂ ਦੀ, ਇੱਕ ਆਹ ਵੱਡੀ ਪਈ ਆ
ਤੈਨੂੰ ਬਣਾਈ ਐ।
ਤੇ ਇੱਕ ਆਹ ਵਾਲੀ ਛਤਰੀ ਆ ਇੱਥੇ। ਸੋ ਇੱਕ ਆਹ ਵੱਡਾ ਦੂਜਾ ਖੁੱਡਾ ਯਾਰ, ਇਹਨੂੰ ਜਿੰਦਾ ਲੱਗਾ। ਸੋ ਯਾਰ ਮੇਰੇ ਮਾਮੇ ਨੂੰ ਸ਼ੌਂਕ ਆ ਨਾ ਕਬੂਤਰ। ਓਏ ਵਿੱਚ ਲਿਆ ਕੇ ਮਾਰੀ ਯਾਰ, ਕੀ ਕਰਦੇ ਤੁਸੀਂ?
ਉਹ ਡਰਾਈਵਰੀ ਥੋੜੀ ਵਿੰਗੀ ਹੋ ਗਈ।
ਠੀਕ ਆ ਯਾਰ, ਮੇਰੇ ਮਾਮੇ ਨੂੰ ਨਾ ਕਬੂਤਰਾਂ ਦਾ ਸ਼ੌਂਕ ਆ, ਤਾਂ ਕਰਕੇ ਖੁੱਡੇ ਬਣਾਇਆ।
ਮਾਮੇ ਦਾ ਕੱਛਾ ਚੱਕ
ਦੇਖੋ ਆਹ ਕਿੱਡਾ ਖੁੱਡਾ ਇੱਥੋਂ ਲੈ ਕੇ ਇੱਥੇ ਤੱਕ। ਸੋ ਇੱਕ ਨਹੀਂ, ਆਹ ਲੱਗ ਗਿਆ, ਆਹ ਲੱਗ ਗਿਆ, ਠੀਕ ਆ।
ਇੱਥੇ ਤੇ ਆ ਜੂ।
ਅਰਮਾਨ, ਘੱਟੋ ਘੱਟ ਕਿੰਨੇ ਕੁ ਕਬੂਤਰ ਹੋਣਗੇ ਟੋਟਲ ਸਾਰੇ?
ਆ ਦੇਖ, ਵਿਆਹ ਤੋਂ ਉੱਪਰ ਹੀ ਹੋਣੇ।
50 ਤੋਂ ਉੱਪਰ?
ਵਿੱਚ ਇਹ ਵੀ ਰੱਖਿਆ ਸੀ ਪਹਿਲਾਂ,
ਇੱਕ ਅੱਧੇ ਨਹੀਂ ਹੈਗੇ ਵਿੱਚ।
ਤੂੰ ਆਪਣੇ ਆਪ ਨੂੰ ਵਿੱਚ ਗਿਣ ਕੇ ਕਹਿੰਦਾ ਪਿਆ।
ਤੈਨੂੰ ਕਹਿਣ ਕੇ ਕਹਿੰਦਾ।
ਵਿੱਚ ਇਹ ਵੀ ਰੱਖਿਆ ਸੀ, ਕਹਿੰਦੇ ਗੰਦ ਪਾਉਂਦਾ ਇਹ ਵੱਡੇ ਵੱਡੇ ਲਿੰਦੇ।
ਉਹ ਨਾ ਕਰ ਅਰਮਾਨ, ਉਹ ਨਿਆਣੇ ਦੀ ਆ।
ਸਾਲਾ ਤੂੰ ਉਹ ਤੇ ਫੁੱਲ। ਨਹੀਂ, ਮੈਂ ਚਾਚੀ ਦੀ ਤੇ ਵੀ ਚਲਾਉਂਦਾ ਹੁੰਦਾ।
ਲੈ
ਉਹ ਤੱਕ ਰਿਹਾ
ਇਧਰੋਂ ਦਿਖੂ ਨਹੀਂ, ਇਹ ਬੰਦ ਕੀਤਾ ਇਧਰੋਂ।
ਤੇਰੀ ਕੀ ਡੈਡੀ
ਆ ਯਾਰ, ਪੁੱਠੇ ਕੰਮ ਕਰਨੇ ਤਾਂ ਨਾ ਫਿਰ ਏਦਾਂ ਹੀ ਹੁੰਦੀ ਤੇ ਨਾ। ਲੈ ਤਾਂ ਚੱਲ ਇਹਨੂੰ ਪਰਾਂ ਕਰ, ਇਹਨੇ ਮੰਨਣਾ ਨਹੀਂ ਹੈਗਾ।
ਉਹ ਤੁਹਾਡੀ ਵੀ
ਆਈ
ਜੱਟ ਦਾ ਜਾਮਾ ਜਾਂਦਾ ਬੁੱਕਦਾ।
ਬੁੱਕ ਦਾ ਅੱਜ ਤਾਂ ਯਾਰ ਵਧੀਆ ਧੁੱਪ ਨਿਕਲੀ ਆ। ਸੋ
ਚੱਲ ਅਰਮਾਨ ਬਹਿ ਜਾ।
ਦੋ ਮਿੰਟ ਰੁਕ ਕੇ
ਪਹਿਲਾਂ ਤਾਂ ਯਾਰ ਧੁੰਦ ਹੀ ਬੜੀ ਕਾਫੀ ਸੀਗੀ ਪੈਂਦੀ, ਹੁਣ ਤਾਂ ਵਧੀਆ ਐਨ ਧੁੱਪ ਨਿਕਲ ਗਈ ਆ।
ਉਹ ਸਾਈਕਲ ਹੀ ਲੈ ਲੈਂਦੀ।
ਆ ਯਾਰ ਨਿਆਣੇ ਦੀ ਕੀ ਪਹਿਲੀ ਵਾਰੀ ਦੇਖੀ ਤੁਸੀਂ ਉਹ ਸਾਈਕਲ ਇਹ?
ਓਏ ਨਵੀ
ਤੂੰ ਮੂੰਹ ਤੋਂ, ਤੇਰੇ ਮੂੰਹ ਤੋਂ ਵੀ ਏਦਾਂ ਹੀ ਲੱਗਦਾ।
ਨਹੀਂ, ਤੇਰੇ ਮੂੰਹ ਤੋਂ ਲੱਗਦਾ।
ਇੱਧਰ ਦੇਖੀ।
ਜੱਟ ਦਾ ਜਾਮਾ ਜਾਂਦਾ ਬੁੱਕਦਾ।
ਲੈ ਤਾਂ ਹੁਣ ਆਲੀ ਆ, ਹੁਣ ਆ ਢੋਲ ਤੇ ਗਿਆ, ਹੁਣ ਢੋਲ ਦੇ ਦੁਆਲੇ ਲੱਗ ਪਏ ਯਾਰ, ਇਹ ਮੰਨਦੇ ਨਹੀਂ ਹੈਗੇ।
ਉਹ ਦੀਪੂ ਨਾਲ ਕੀ ਦੋੜੀ ਵੀ ਚੈਲੰਜ ਕਰੋ।
ਲੈ ਤਾਂ
ਉਹ ਦੀਪੂ ਦੇ ਨਾਲ ਕੀ ਦੋੜੀ ਵੀ ਚੈਲੰਜ ਕਰੋ।
ਪਿੱਛੇ ਨੂੰ ਹੋ ਆ, ਲੈ ਲੈ ਤਾਂ ਆਹ ਦੇਖੋ ਯਾਰ ਗੱਡੀ ਵੱਡੀ ਆ, ਆਹ ਦੇ ਐ ਨਵੀਂ ਲੱਗਦੀ ਹੈ ਨਾ। ਆਹ ਦੇਖੋ ਐਡੀ ਛਤਰੀ, ਆਏ ਓਏ ਤਕੜਾ ਹੀ ਸ਼ੌਂਕ ਆ ਮਾਮੇ ਨੂੰ ਤਾਂ। ਸੋ ਆ ਵੀ ਦੇਖੋ
ਉਹ ਇੱਥੋਂ ਦੇਖ ਲੈ ਓਏ ਕਿੰਨੇ ਕਬੂਤਰ ਅੰਦਰ।
ਯਾਰ, ਜਿੰਦਾ ਲੱਗਾ, ਮੈਂ ਤੁਹਾਨੂੰ ਇਹਦੇ ਵਿੱਚੋਂ ਦਿਖਾ ਦਿੰਦਾ।
ਆਹ ਵੀ ਆਪਣੇ ਇੱਥੋਂ ਦੀ
ਆਹ ਦੇਖੋ, ਆਹ ਦੇਖੋ, ਇਹ ਇੱਕ ਆਹ ਦੇ ਬੈਠੇ ਉੜਦੇ, ਦੇਖੋ ਕਿੱਦਾਂ।
ਇੱਥੋਂ ਦੇ ਉਹ
ਆਹ ਦੇਖੋ, ਇਹ ਦੇ ਦਿਓ,
ਫੋਨ ਵਿੱਚ ਪਾ ਕੇ।
ਇੱਕ ਉਹ ਬੈਠਾ ਦੇਖਿਓ ਸਾਹਮਣੇ, ਨਹੀਂ ਦੀਦਾ ਤੁਹਾਡੇ ਆ ਨਾ ਹੱਥ ਨਹੀਂ ਟਿਕਦੇ। ਹੁਣ ਉਹਨੂੰ ਉਹ ਚਾਹ ਕਰ ਦਿੱਤਾ, ਦੇਖ ਦੇਖ ਤਾਂ
ਆਏ ਉੱਪਰ।
ਆਹ ਦੇ ਕਿਤੇ ਲਾਤੀ, ਥੱਲੇ ਕਰ ਇਹਨੂੰ, ਤੂੰ ਇਹਨੂੰ ਛੱਡ ਦੇ ਭਰਾਵਾ।
ਮੈਂ ਹੁਣ ਬੈਠਾ ਤੇਰੇ ਸਾਹਮਣੇ।
ਅੱਛਾ ਹੌਲੀ ਹੌਲੀ।
ਤੂੰ ਕੱਛੇ ਤੇ ਵੀ ਗੌਰ ਕਰੀਦਾ ਹੁੰਦਾ, ਕਿਹੜਾ ਬ੍ਰਾਂਡਰ ਪਾਇਆ ਮੁੰਡੇ ਨੇ। ਮੰਨਦਾ ਨੀ ਹੁਣ ਆਪ ਬਹਿ ਗਿਆ ਨਿਆਣੇ ਵਾਲੀ ਸਹੇਲੀ ਤੇ ਦੱਸ ਫੇਰ।
ਮੈਨੂੰ ਲੱਗਦਾ ਮੈਂ ਹਟਦੇ ਨਹੀਂ ਹੈਗੇ। ਲੈ ਦੇਖੋ, ਦੇਖੋ ਕੀ ਕਰਨ ਲੱਗੇ ਆ, ਹਟਦੇ ਨਹੀਂ ਹੈਗੇ ਇਹ। ਮੇਰੇ ਵੱਲੋਂ ਵੀ ਸੱਟ, ਹਟਦੇ ਨਹੀਂ ਹੈਗੇ, ਦੇਖ ਲਓ।